ਅਸੀਂ ਛੋਟੇ ਛੋਟੇ ਹੁੰਦੇ ਸੀ ਜਦ ਦਾ ਇਹ ਬਾਈਪਾਸ ਨਿਕਲਦਾ ਆ, ਸਾਡੇ ਖੇਤਾਂ 'ਚੋਂ ਵੀ ਝੰਡੀ, ਸਾਡੇ ਖੇਤਾਂ 'ਚ ਝੰਡੀਆਂ ਲੱਗ ਹਟੀਆਂ, ਸਾਡੇ ਤਾਂ ਨਿਆਣੇ ਵਿਆਹ ਹੋ ਗਏ, ਬਾਈਪਾਸ ਅਜੇ ਕਿੱਥੇ ਨਿਕਲਿਆ?
ਹੁਣ ਤੁਹਾਡੇ ਨਿਆਣੇ ਵੱਡੇ ਹੋ ਗਏ ਹੋਣੇ। ਉਹਨਾਂ ਦੇ ਨਿਆਣੇ
ਆਹ ਸਰਕਾਰਾਂ ਨੇ ਕਰਨਾ ਕੁਛ ਨਹੀਂ,
ਤੁਹਾਨੂੰ ਉਮੀਦ ਲੱਗਦੀ ਹੈ ਵੀ ਕੁਛ ਬਾਈਪਾਸ
ਕੁਛ ਨਹੀਂ, ਇੱਥੇ ਕੁਛ ਨਹੀਂ ਨਿਕਲਣਾ, ਬਸ ਏਦਾਂ ਹੀ ਸਭ ਕੰਮ ਹੋਈ ਜਾਣੇ ਆ।
ਨਹੀਂ, ਬਾਈਪਾਸ ਦੀ ਉਮੀਦ ਹੈ ਤੁਹਾਨੂੰ?
ਸਾਨੂੰ ਕਾਹੀ ਕਾਹੀ ਦੀ ਉਮੀਦ ਨਹੀਂ ਹੈਗੀ।
ਸਾਨੂੰ ਨਹੀਂ ਹੈਗੀ ਜੀ ਉਮੀਦ,
ਨਹੀਂ, ਇਸ ਸਰਕਾਰ ਤੋਂ ਕੋਈ?
ਸਾਨੂੰ ਕਿਸੇ ਸਰਕਾਰ ਤੋਂ ਨਹੀਂ ਹੈਗੀ।
ਉਹ ਸਰਕਾਰ ਹਰੇਕ ਹੀ ਰੌਲਾ ਪਾ ਲੈਂਦੀ ਆ ਕੇ ਕਹਿੰਦੇ ਇਹ ਕਰਾ ਦੇਣਾ।
ਨਹੀਂ, ਇਹ ਤਾਂ ਨਵੇਂ ਨਵੀਂ ਸਰਕਾਰ ਸੀ ਨਾ, ਇਹਦੇ ਤੋਂ ਕੋਈ ਅਸਰ।
ਨਹੀਂ, ਨਵੀਂ ਸਰਕਾਰ ਹੁਣ ਰੋੜੀ ਨੇ ਕਿੰਨੀ ਵਾਰ ਕਿਹਾ ਵੀ ਬਾਈਪਾਸ ਦਾ ਇਹ ਚੱਲ ਰਿਹਾ ਸਰਵਾ, ਹਜੇ ਤੱਕ ਕੋਈ ਹੋਇਆ ਹੀ ਨਹੀਂ।
ਬਾਈਕ ਬੰਦ ਕੀਤੇ, ਬੰਦ ਹੋ ਗਏ ਕਿ ਨਹੀਂ garhshankar?
ਉਹ ਹੋ ਗਿਆ ਭਾਜੀ, ਆਹ ਦੇਖੋ ਤਾਂ ਇਹ ਤਾਂ ਉਹਨਾਂ ਦੀ ਫੋਟੋ ਕਾਪੀ ਆ, ਟਿੱਪਰ ਥੋੜੀ ਆ, ਉਹਨਾਂ ਦੀ ਫੋਟੋ ਕਾਪੀ ਆ।
ਹਾਂਜੀ, ਇਹ ਟਿੱਪਰ ਨਹੀਂ ਹੈਗੇ?
ਨਾ ਨਾ, ਫੋਟੋ ਕਾਪੀ ਆ, ਧਿਆਨ ਨਾਲ ਦੇਖੋ ਤੁਸੀਂ।
ਹਾਂਜੀ।
ਡਾਕਟਰ ਸਾਹਿਬ, ਅੱਜ ਜੋ ਹਾਦਸਾ ਵਾਪਰਿਆ ਟਿੱਪਰ ਦੇ ਨਾਲ ਇੱਕ ਕਾਰ ਦਾ ਟਕਰਾਉਣ ਤੇ ਵਿਆਹ ਵਾਲੀ ਕਾਰ ਦਾ, ਉਹਦਾ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਸਮਝਦਾ ਇਹ ਬਦਕਿਸਮਤੀ ਆ, ਇਹ ਸ਼ੁਭ ਸ਼ਗਨਾਂ ਨੂੰ ਜਾ ਰਹੇ ਆ। B M W ਕਾਰ ਜਿਹੜੀ ਬਹੁਤ ਰੇਅਰ ਮਿਲਦੀ ਆ।